ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਅਰਫਿਸ਼ ਕਿਆਮਤ ਦਾ ਦੂਜਾ ਨਾਮ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜੀ ਓਅਰਫਿਸ਼ ਦੀ ਮੈਂ ਗੱਲ ਕਰ ਰਿਹਾ, ਤੁਸੀਂ ਸਕਰੀਨ ਤੇ ਇਹ ਦੇਖ ਸਕਦੇ ਹੋ। ਇਹ ਕਿਆਮਤ ਦਾ ਦੂਜਾ ਨਾਮ ਆ। ਇਹ ਜਦ ਵੀ ਕਦੇ ਬੀਚ ਦੇ ਉੱਤੇ ਆਉਂਦੀ ਆ, ਭਾਰੀ ਤਬਾਹੀ ਹੁੰਦੀ ਆ, ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਮੈਕਸੀਕੋ ਦੇ ਵਿੱਚ ਬੀਚ ਦੇ ਉੱਤੇ ਹੁਣ ਆਈ ਸੀ। ਇਹ ਬੰਦੇ ਦੀ ਤੁਸੀਂ ਵੀਡੀਓ ਦੇਖੋ ਕਿ ਕਿਸ ਤਰ੍ਹਾਂ ਦੀ ਇਹ ਦਿਖਦੀ ਹੈ ਤੇ ਉਹਨੇ ਕਿਸ ਤਰ੍ਹਾਂ ਫੜ ਕੇ ਫਿਰ ਇਹ ਅੰਦਰ ਛੱਡ ਕੇ ਆਉਂਦੀ। ਸੋ ਇਹ ਆਹ ਦੇਖੋ, ਇਹ ਹੁਣ ਬੀਚ ਤੇ ਆ ਚੁੱਕੀ ਆ ਤੇ ਇਹ ਜੋ ਬੰਦਾ ਗਾ, ਇਹ ਉਹਨੂੰ ਫੜ ਕੇ ਹੁਣ ਅੰਦਰ ਛੱਡਣ ਜਾ ਰਿਹਾ, ਕਿਉਂਕਿ ਇਹ ਸਭ ਇਹ ਤੋਂ ਮਤਲਬ ਡਰਦੇ ਹੈਗੇ ਕਿ ਇਹਨੂੰ ਅੰਦਰ ਹੀ ਰਹਿਣਾ ਚਾਹੀਦਾ। ਜੋ ਇਹ ਫਿਸ਼ ਆ ਗਈ ਨਾ, ਇਹ ਸਮੁੰਦਰ ਦੇ ਡੂੰਘਾਈ 'ਚ ਰਹਿੰਦੀ ਆ ਤੇ ਇਹ ਮੰਨਿਆ ਜਾਂਦਾ ਗਾ ਕਿ ਜਦ ਵੀ ਸਮੁੰਦਰ ਦੇ ਵਿੱਚ ਕੋਈ ਹਲਚਲ ਹੁੰਦੀ ਆ ਤਾਂ ਉਦੋਂ ਇਹ ਸਮੁੰਦਰ ਦੇ ਕੰਢੇ ਤੇ ਆ ਜਾਂਦੀ ਆ ਤੇ ਭਾਰੀ ਤਬਾਹੀ ਹੋਣ ਵਾਲੀ ਹੁੰਦੀ ਆ। ਤੇ ਇਹ ਨਿਸ਼ਾਨੀ ਦਿੰਦੀ ਹੈਗੀ ਕਿ ਆਪਣਾ ਮਤਲਬ ਦੇਖਭਾਲ ਕਰ ਲਓ, ਕਿਉਂਕਿ ਤਬਾਹੀ ਆਉਣ ਵਾਲੀ ਆ। ਉਹ ਚਾਹੇ ਜਵਾਲਾਮੁਖੀ ਫਟੇ ਕੋਈ, ਚਾਹੇ ਕੋਈ ਭੁਚਾਲ ਆਵੇ, ਚਾਹੇ ਕੋਈ ਸੁਨਾਮੀ ਆਵੇ, ਇਹ ਕੁਛ ਨਾ ਕੁਛ ਹੁੰਦਾ ਹੀ ਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਹੁਣ ਸਮੁੰਦਰ ਦੇ ਕੰਢੇ ਤੇ ਆਈ ਸੀ ਤੇ ਉੱਥੋਂ ਦੇ ਲੋਕਾਂ ਦੇ ਵਿੱਚ ਬਹੁਤ ਡਰ ਤੇ ਸਹਿਮ ਦਾ ਮਾਹੌਲ ਆ। ਤੁਹਾਨੂੰ ਮੈਪ ਤੇ ਮੈਂ ਦਿਖਾ ਦਿੰਦਾ ਇੱਕ ਵਾਰ ਇਹ ਕਿੱਥੇ ਦਿਖੀ ਸੀ। ਆ ਜਿੱਦਾਂ ਦੇਖੋ, ਇਹ ਇੱਥੇ ਅਮਰੀਕਾ, ਕੈਨੇਡਾ ਤੇ ਮੈਕਸੀਕੋ ਆ ਨਾ ਜਿਹੜਾ, ਇਹਦੇ ਕੰਢੇ ਤੇ ਦਿਖਾਈ ਦਿੱਤੀ ਸੀ ਇਹ। ਤੇ ਆਹ ਸਾਰੀ ਆ ਜੋ ਇਹ ਪੈਸੀਫਿਕ ਰਿੰਗ ਆਫ ਫਾਇਰ, ਜਿਹਦੇ ਤੇ ਸਭ ਤੋਂ ਵੱਧ ਭੁਚਾਲ ਆਉਂਦੇ ਆ ਕਿ ਇੰਡੋਨੇਸ਼ੀਆ ਵਗੈਰਾ ਸਾਰੇ, ਜੋ ਜਾਪਾਨ ਵਗੈਰਾ, ਉਹਦੇ ਜਿਹੜੇ ਜਵਾਲਾਮੁਖੀ ਨੇ ਇਹਦੇ ਤੇ ਹੀ ਆਉਂਦੇ ਆ ਸਭ। ਜੋ ਸੁਨਾਮੀ ਆਉਂਦੀਆਂ ਨੇ, ਇਹ 'ਚ ਹੀ ਆਉਂਦੀਆਂ ਨੇਗੀਆਂ। ਸੋ ਜੋ ਓਅਰਫਿਸ਼ ਹੈਗੀ, ਇਹ ਬੀਚ ਤੇ ਆਈ ਹੈਗੀ। ਇਹ ਡੀਪ ਸੀ ਦੇ ਵਿੱਚ ਰਹਿੰਦੀ ਹੈਗੀ, ਮਤਲਬ ਡੂੰਘਾਈ ਦੇ ਵਿੱਚ, ਜਿੱਥੇ ਨਾ ਜਹਾਜ਼ਾਂ ਦਾ ਕੋਈ ਉਹ ਹੁੰਦਾ ਨਾ ਕੁਛ, ਇਹ ਉਦੋਂ ਹੀ ਆਉਂਦੀ ਹੈਗੀ ਬੀਚ ਦੇ ਉੱਤੇ। ਜਾਪਾਨ ਦੇ ਲੋਕਾਂ ਦਾ ਮੰਨਣਾ ਕਿ ਇਹ ਜੋ ਸਮੁੰਦਰ ਦਾ ਦੇਵਤਾ ਹੁੰਦਾਗਾ, ਉਹਦਾ ਮੈਸੇਜ ਹੁੰਦਾਗਾ ਕਿ ਤਬਾਹੀ ਆਉਣ ਵਾਲੀ ਆ, ਆਪਦਾ ਬਚਾਅ ਕਰ ਲਓ ਤੇ ਭਾਰੀ ਕਿਆਮਤ ਆਉਂਦੀ ਆ ਉਦੋਂ। ਇਹ ਇਹਦਾ ਇੱਕ ਪੱਖ ਆ ਜੋ ਓਅਰਫਿਸ਼ ਬਾਰੇ ਕਿਹਾ ਜਾ ਰਿਹਾ। ਤੇ ਦੂਜਾ ਪੱਖ ਵਿਗਿਆਨੀ ਇਹ ਵੀ ਕਹਿ ਰਿਹਾ ਕਿ ਬਹੁਤ ਜ਼ਿਆਦਾ ਪ੍ਰਦੂਸ਼ਣ ਹੋ ਰਿਹਾ ਹੈਗਾ ਤੇ ਡੀਪ ਸੀ ਦੇ ਉੱਤੋਂ ਉਹ ਇੱਧਰ ਵੱਲ ਆ ਰਹੇ ਹੈਗੇ। ਪਰ ਉਹ ਇਕੱਲੀ ਹੀ ਕਿਉਂ ਆਈ, ਇਹ ਵੀ ਇੱਕ ਸਵਾਲ ਬਣਦਾ ਗਾ ਕਿ ਸਾਰੀਆਂ ਮੱਛੀਆਂ ਫਿਰ ਕਿਉਂ ਨਹੀਂ ਬੀਚ ਤੇ ਆ ਗਈਆਂ ਜੇ ਇੰਨਾ ਹੀ ਪ੍ਰਦੂਸ਼ਣ ਹੈਗਾ। ਤੇ ਇਹ ਮਿਸਟਰੀ ਬਣੀ ਹੋਈ ਆ। ਹੁਣ ਉਹ ਬੀਚ ਤੇ ਤਾਂ ਆ ਗਈ ਆ, ਹੁਣ ਦੇਖਣਾ ਗਾ ਕਿ ਇਹ ਗੱਲ ਸੱਚ ਆ ਜਾਂ ਨਹੀਂ। ਵੈਸੇ ਸੱਚ ਹੋਣੀ ਨਹੀਂ ਚਾਹੀਦੀ, ਕਿਉਂਕਿ ਤਬਾਹੀ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਗਾ।
ਤੇ ਇਹ ਪੈਸੀਫਿਕ ਰਿੰਗ ਆਫ ਫਾਇਰ ਦੇ ਵਿੱਚ ਇੱਥੇ ਦੇਖੀ ਗਈ ਸੀ। ਉਮੀਦ ਹੈ ਕਿ ਤੁਹਾਨੂੰ ਜੋ ਜਾਣਕਾਰੀ ਹੈ ਇੰਟਰਸਟਿੰਗ ਲੱਗੀ ਹੋਊਗੀ ਤੇ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹੋਰਾਂ ਲੋਕਾਂ ਨਾਲ, ਤਾਂ ਕਿ ਹੋਰਾਂ ਲੋਕਾਂ ਨੂੰ ਵੀ ਇਹਦੇ ਬਾਰੇ ਜਾਣਕਾਰੀ ਮਿਲ ਸਕੇ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਜੋ CTET ਤੇ ਆਪਣਾ ਪੰਜਾਬ ਪੁਲਿਸ ਦਾ ਜੋ ਬੈਚ ਆ ਉਹ ਆ ਰਿਹਾ, CTET ਦਾ ਬੈਚ ਆ ਰਿਹਾ ਹੈਗਾ ਆਪਣਾ 20 ਮਾਰਚ ਨੂੰ, ਵੀ ਪੰਜਾਬ ਪੁਲਿਸ ਦਾ ਗਾ ਜੋ 15 ਮਾਰਚ ਨੂੰ ਆ। ਸਾਰੀਆਂ ਚੀਜ਼ਾਂ ਆਪਾਂ ਡਿਟੇਲ ਨਾਲ ਪੜ੍ਹਾਉਂਦੇ ਹਾਂ, ਫ੍ਰੀ ਆਫ ਕੋਸਟ ਕੋਰਸ ਨੇਗੇ, ਸਭ ਤੋਂ ਬੈਸਟ ਕੁਆਲਿਟੀ ਇੱਥੇ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਬੇਝਿਜਕ ਹੋ ਕੇ ਕਲਾਸਾਂ ਜੁਆਇਨ ਜ਼ਰੂਰ ਕਰਿਓ। ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਇੱਕ ਮਹੀਨਾ ਜਾ ਕੇ ਪਹਿਲਾਂ ਪੜ੍ਹਨਾ ਗਾ। ਜੇ ਹੁਣੀ ਤਿਆਰੀ ਕਰੋਗੇ ਤਾਂ 90 ਪਲੱਸ ਨੰਬਰ ਆਉਣਗੇ, ਨਹੀਂ ਤਾਂ ਫਿਰ ਆਪਾਂ ਕਹਿੰਦੇ ਹੁੰਦੇ ਹਾਂ 2 ਨੰਬਰਾਂ ਤੋਂ ਰਹਿ ਗਿਆ, 5 ਨੰਬਰਾਂ ਤੋਂ ਰਹਿ ਗਿਆ। ਅਜਿਹੀ ਸ਼ਿਕਵਾ ਦਿਮਾਗ ਦੇ ਵਿੱਚ ਨਹੀਂ ਆਉਣਾ ਚਾਹੀਦਾ। ਸੋ ਕੋਰਸਾਂ ਨੂੰ ਜੁਆਇਨ ਜ਼ਰੂਰ ਕਰਿਓ, ਕੋਈ ਫੀਸ ਨਹੀਂ ਹੈਗੀ, ਸਾਰੇ PDF notes ਵਗੈਰਾ, ਗਾਈਡੈਂਸ ਵਗੈਰਾ ਸਭ ਫ੍ਰੀ ਆ। ਸੋ ਆਪਣੇ ਭੈਣ ਭਾਈਆਂ ਨੂੰ ਵੀ ਦੱਸਿਓ, ਭਰਾਵਾਂ ਨੂੰ ਵੀ ਦੱਸਿਓ, ਤੇ ਜੋ ਵੀ ਤਿਆਰੀ ਕਰਨਾ ਚਾਹੁੰਦਾ ਇੱਥੋਂ ਤਿਆਰੀ ਕਰ ਲਓ ਵੀ, ਕੋਈ ਪੈਸਾ ਨਹੀਂ ਹੈਗਾ, ਤੁਹਾਨੂੰ ਕੁਛ ਖਰਚਣ ਦੀ ਲੋੜ ਨਹੀਂ। ਸੋ ਅਗਲੀ ਵਾਰ ਮਿਲਾਂਗੇ ਇੱਦਾਂ ਦੀ ਇੰਟਰਸਟਿੰਗ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਆਪਣਾ ਚੈਨਲ ਦੇਖਦੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you, ਧੰਨਵਾਦ।